ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਜਿੱਥੇ ਦੇਸ਼ ਭਰ ਦੇ ਨਾਲ-ਨਾਲ ਪੰਜਾਬ ਵਿੱਚ ਚੋਣ ਜਾਬਤਾ ਲੱਗਾ ਹੋਇਆ ਹੈ, ਉੱਥੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਪ੍ਰਬੰਧ ਪੁਖਤਾ ਕੀਤੇ ਜਾਣ ਦੀ ਗੱਲ ਵੀ ਆਖੀ ਜਾ ਰਹੀ ਹੈ। ਪਰ ਪੁਲਿਸ ਪ੍ਰਸ਼ਾਸਨ ਦੇ ਇਨ੍ਹਾਂ ਸੁਰੱਖਿਆ ਪ੍ਰਬੰਧਾਂ ਦੀ ਚੋਰ ਆਏ ਦਿਨ ਹੀ ਚੋਰੀ ਦੀ ਸਫਲ ਵਾਰਦਾਤਾਂ ਨੂੰ ਅੰਜਾਮ ਦੇ ਕੇ ਸ਼ਰੇਆਮ ਹੀ ਪੋਲ ਖੋਲ ਰਹੇ ਹਨ। ਬੀਤੇ ਦਿਨ ਜਿੱਥੇ ਚੋਰਾਂ ਨੇ ਮੁਹੱਲਾ ਪਲਾਹੀ ਗੇਟ ਵਿਖੇ ਘਰ ਦੇ ਬਾਹਰ ਖੜੀ ਜੈਨ ਕਾਰ ਚੋਰੀ ਕਰ ਲਈ, ਉੱਥੇ ਹੀ ਹੁਣ ਚੋਰ ਮੁਹੱਲਾ ਕੌਲਸਰ ਖੋਥੜਾ ਰੋਡ ਫਗਵਾੜਾ ਵਿਖੇ ਪਾਰਕ ਵਿੱਚ ਖੜੀ ਸਿਟੀ ਹੋਂਡਾ ਕਾਰ ਚੋਰੀ ਕਰਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਾਰ ਮਾਲਕ ਰਵੀਨ ਵਿਰਦੀ ਨੇ ਦੱਸਿਆ ਕਿ ਉਹ ਰਾਤ ਕਰੀਬ ਸਵਾ ਗਿਆਰਾਂ ਵਜੇ ਸ਼ਹਿਰੋਂ ਮੁਹੱਲੇ ਵਿੱਚ ਆਪਣੀ ਸਿਟੀ ਹੋਂਡਾ ਕਾਰ ਵਿੱਚ ਆਇਆ ਸੀ ਤੇ ਘਰ ਦੇ ਨਜ਼ਦੀਕ ਬਣੀ ਪਾਰਕ ਵਿੱਚ ਗੱਡੀ ਲਗਾ ਕੇ ਚਲਾ ਗਿਆ ਤੇ ਜਦੋਂ ਉਸਨੇ ਰਾਤ ਬਾਰਾਂ ਵਜੇ ਦੇ ਕਰੀਬ ਦੇਖਿਆ ਤਾਂ ਉਸ ਦੀ ਕਾਰ ਉੱਥੇ ਮੌਜੂਦ ਸੀ, ਜਿਸ ਤੋਂ ਬਾਅਦ ਜਦੋਂ ਉਸਨੇ ਸਵੇਰੇ ਉੱਠ ਕੇ ਦੇਖਿਆ ਤਾਂ ਉਸ ਦੀ ਕਾਰ ਚੋਰੀ ਹੋ ਚੁੱਕੀ ਸੀ। ਉਨ੍ਹਾਂ ਦੱਸਿਆ ਕਿ ਉਕਤ ਘਟਨਾ ਸਾਹਮਣੇ ਲੱਗੇ ਸੀਸੀਟੀਵੀ ਵਿੱਚ ਵੀ ਕੈਦ ਹੋ ਗਈ, ਜਿਸ ਵਿੱਚ ਉਸ ਦੀ ਗੱਡੀ ਨੂੰ ਕੁਝ ਵਿਅਕਤੀ ਲਿਜਾਂਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਬਾਰੇ ਉਨ੍ਹਾਂ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਦੇ ਦਿੱਤੀ ਹੈ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਸ ਦੀ ਗੱਡੀ ਉਨ੍ਹਾਂ ਨੂੰ ਦਿਵਾਈ ਜਾਵੇ।
ਮੇਰਾ ਨਾਮ ਜੀ ਰਵੀਨ ਬਿਰਦੀ ਆ।
ਹਾਂਜੀ, ਕਿੱਥੇ ਰਹਿੰਦੇ ਜੀ?
ਮੁਹੱਲਾ ਕੌਲਸਰ, ਖੋਥੜਾ ਰੋਡ, ਫਗਵਾੜਾ।
ਸਰ, ਕੀ ਮਾਮਲਾ ਕੀ ਹੈ? ਸਵੇਰੇ ਖੜ੍ਹੇ ਹਾਂ ਇੱਥੇ।
ਮਾਮਲਾ ਜੀ ਇਹ ਆ, ਰਾਤੀ ਮੈਂ ਆਇਆ ਜੀ ਗਿਆਰਾਂ ਵੱਜ ਕੇ ਪੰਦਰਾਂ ਕੁ ਮਿੰਟ 'ਤੇ ਆਇਆ ਮੈਂ ਆਪਣੇ ਮੁਹੱਲੇ ਸ਼ਹਿਰੋਂ, ਅਤੇ ਉਸ ਟਾਈਮ ਤੋਂ ਬਾਅਦ ਮੈਂ ਜਦੋਂ ਗੱਡੀ ਨੂੰ ਪੂਰਾ ਲੋਕ ਲੂਕ ਕੀਤਾ, ਸਾਰਾ ਸੈਂਟਰ ਲੋਕ ਕੀਤਾ, ਅਤੇ ਮੈਂ ਚੱਲ ਗਿਆ ਘਰੇ। ਅਤੇ ਘਰ ਜਾ ਕੇ ਮੈਂ ਬਾਰਾਂ ਕੁ ਵਜੇ ਫੇਰ ਚੈੱਕ ਕੀਤੀ, ਗੱਡੀ ਸੀਗੀ ਬਾਹਰ। ਉਸ ਤੋਂ ਬਾਅਦ ਮੈਂ ਸੌਂ ਗਿਆ, ਮੈਨੂੰ ਕੋਈ ਪਤਾ ਨਹੀਂ ਲੱਗਾ। ਸਵੇਰੇ ਮੇਰੀ ਮਾਤਾ ਜੀ ਨੇ ਦੇਖੀ ਕਿ ਗੱਡੀ ਤੇਰੀ ਕਿੱਥੇ ਆ? ਮੈਂ ਕਿਹਾ ਮੈਂ ਸੁੱਤਾ, ਮੈਨੂੰ ਨਹੀਂ ਪਤਾ ਕਿੱਥੇ ਆ।
ਸਰ, ਗੱਡੀ ਕਿਹੜੀ ਸੀ?
ਗੱਡੀ ਸੀਗੀ ਹੋਂਡਾ ਸਿਟੀ, ਪੰਜ ਮਾਡਲ ਆ ਜੀ, ਅਤੇ ਨੰਬਰ ਹੈਗਾ ਇਹਦਾ ਪੀ ਬੀ ਦਸ ਬੀ ਐਨ ਸੱਠ ਛਿਆਹਠ।
ਹਾਂਜੀ, ਮੋ ਕਿਹੜੇ ਰੰਗ ਦੀ ਹੈ ਗੱਡੀ?
ਇਹ ਹੈਗਾ ਜੀ ਸਿਲਵਰ ਗੋਲਡ ਕਲਰ ਹੈ ਇਹਦਾ।
ਸਰ, ਕੋਈ ਕੈਮਰਿਆਂ ਦੇ ਵਿੱਚ ਆਇਆ?
ਕੈਮਰੇ ਸਰ ਚੈੱਕ ਕਰਦੇ ਪਏ ਹਾਲੇ, ਜਾਂਚ ਚੱਲਦੀ ਪਈ।
ਅਤੇ ਪੁਲਿਸ ਕੰਪਲੇਂਟ ਕੀਤੀ ਸਰ ਇਸ ਮਾਮਲੇ ਨੂੰ ਲੈ ਕੇ?
ਬਸ ਉਹਨਾਂ ਨੂੰ ਕੀਤਾ ਫੋਨ, ਉਹ ਵੀ ਆ ਰਹੇ ਆ।
ਹਾਂਜੀ।
ਪੁਲਿਸ ਪੁਲਿਸ ਵੀ ਆ ਰਹੀ ਹੈ, ਕੀਤਾ ਫੋਨ।
ਅਤੇ ਜਿੱਦਾਂ ਪ੍ਰਸ਼ਾਸਨ ਪ੍ਰਸ਼ਾਸਨ ਕੋਲ ਕੀ ਮੰਗ ਰੱਖਦੇ ਆਪਾਂ, ਜਿੱਦਾਂ ਹੁਣ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ?
ਮੈਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦਾ ਕਿ ਫਗਵਾੜੇ ਦੇ ਵਿੱਚ ਪਿਛਲੇ ਦਿਨੀਂ ਮੇਰੇ ਹਿਸਾਬ ਨਾਲ ਦਸ ਤੋਂ ਪੰਦਰਾਂ ਗੱਡੀਆਂ ਚੱਕ ਹੋਈਆਂ, ਉਹ ਉਹਨਾਂ ਨੂੰ ਜਾਂਚ ਕਰਨੀ ਚਾਹੀਦੀ ਆ। ਇੱਕ ਇਹਦੇ ਕੈਮਰੇ ਹਰ ਮੁਹੱਲੇ ਵਧੀਆ ਲਵਾਏ ਜਾਣ ਅਤੇ ਮੈਨੂੰ ਇਨਸਾਫ ਚਾਹੀਦਾ, ਮੇਰੀ ਗੱਡੀ ਮੈਨੂੰ ਮਿਲਣੀ ਚਾਹੀਦੀ ਹੈ।
ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਜਿੱਥੇ ਦੇਸ਼ ਭਰ ਦੇ ਨਾਲ-ਨਾਲ ਪੰਜਾਬ ਵਿੱਚ ਚੋਣ ਜਾਬਤਾ ਲੱਗਾ ਹੋਇਆ ਹੈ, ਉੱਥੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਪ੍ਰਬੰਧ ਪੁਖਤਾ ਕੀਤੇ ਜਾਣ ਦੀ ਗੱਲ ਵੀ ਆਖੀ ਜਾ ਰਹੀ ਹੈ। ਪਰ ਪੁਲਿਸ ਪ੍ਰਸ਼ਾਸਨ ਦੇ ਇਨ੍ਹਾਂ ਸੁਰੱਖਿਆ ਪ੍ਰਬੰਧਾਂ ਦੀ ਚੋਰ ਆਏ ਦਿਨ ਹੀ ਚੋਰੀ ਦੀ ਸਫਲ ਵਾਰਦਾਤਾਂ ਨੂੰ ਅੰਜਾਮ ਦੇ ਕੇ ਸ਼ਰੇਆਮ ਹੀ ਪੋਲ ਖੋਲ ਰਹੇ ਹਨ। ਬੀਤੇ ਦਿਨ ਜਿੱਥੇ ਚੋਰਾਂ ਨੇ ਮੁਹੱਲਾ ਪਲਾਹੀ ਗੇਟ ਵਿਖੇ ਘਰ ਦੇ ਬਾਹਰ ਖੜੀ ਜੈਨ ਕਾਰ ਚੋਰੀ ਕਰ ਲਈ, ਉੱਥੇ ਹੀ ਹੁਣ ਚੋਰ ਮੁਹੱਲਾ ਕੌਲਸਰ ਖੋਥੜਾ ਰੋਡ ਫਗਵਾੜਾ ਵਿਖੇ ਪਾਰਕ ਵਿੱਚ ਖੜੀ ਸਿਟੀ ਹੋਂਡਾ ਕਾਰ ਚੋਰੀ ਕਰਕੇ ਫਰਾਰ ਹੋ ਗਏ।
ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਾਰ ਮਾਲਕ ਰਵੀਨ ਵਿਰਦੀ ਨੇ ਦੱਸਿਆ ਕਿ ਉਹ ਰਾਤ ਕਰੀਬ ਸਵਾ ਗਿਆਰਾਂ ਵਜੇ ਸ਼ਹਿਰੋਂ ਮੁਹੱਲੇ ਵਿੱਚ ਆਪਣੀ ਸਿਟੀ ਹੋਂਡਾ ਕਾਰ ਵਿੱਚ ਆਇਆ ਸੀ ਤੇ ਘਰ ਦੇ ਨਜ਼ਦੀਕ ਬਣੀ ਪਾਰਕ ਵਿੱਚ ਗੱਡੀ ਲਗਾ ਕੇ ਚਲਾ ਗਿਆ ਤੇ ਜਦੋਂ ਉਸਨੇ ਰਾਤ ਬਾਰਾਂ ਵਜੇ ਦੇ ਕਰੀਬ ਦੇਖਿਆ ਤਾਂ ਉਸ ਦੀ ਕਾਰ ਉੱਥੇ ਮੌਜੂਦ ਸੀ, ਜਿਸ ਤੋਂ ਬਾਅਦ ਜਦੋਂ ਉਸਨੇ ਸਵੇਰੇ ਉੱਠ ਕੇ ਦੇਖਿਆ ਤਾਂ ਉਸ ਦੀ ਕਾਰ ਚੋਰੀ ਹੋ ਚੁੱਕੀ ਸੀ। ਉਨ੍ਹਾਂ ਦੱਸਿਆ ਕਿ ਉਕਤ ਘਟਨਾ ਸਾਹਮਣੇ ਲੱਗੇ ਸੀਸੀਟੀਵੀ ਵਿੱਚ ਵੀ ਕੈਦ ਹੋ ਗਈ, ਜਿਸ ਵਿੱਚ ਉਸ ਦੀ ਗੱਡੀ ਨੂੰ ਕੁਝ ਵਿਅਕਤੀ ਲਿਜਾਂਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਬਾਰੇ ਉਨ੍ਹਾਂ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਦੇ ਦਿੱਤੀ ਹੈ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਸ ਦੀ ਗੱਡੀ ਉਨ੍ਹਾਂ ਨੂੰ ਦਿਵਾਈ ਜਾਵੇ।